ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ।
ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ।
ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ Kullu ਦੁਸਹਿਰੇ ਦੇ ਵਿੱਚ ਇਸ ਵਾਰ ਦੁਸਹਿਰਾ ਤਿਉਹਾਰ ਕਮੇਟੀ ਨੇ ਤਿੰਨ ਸੌ ਬੱਤੀ ਦੇਵੀ ਦੇਵਤਿਆਂ ਨੂੰ ਸੱਦਾ ਦਿੱਤਾ ਹੈ। ਤਿੰਨ ਸੌ ਪੈਂਹਠ ਸਾਲਾਂ ਤੋਂ ਇੱਥੇ ਇਹ ਤਿਉਹਾਰ ਇਸੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਸਥਾਨਕ ਪਰੰਪਰਾਵਾਂ ਅਤੇ ਵਿਸ਼ਵਾਸ ਦਾ ਇੱਕ ਵਿਲੱਖਣ ਸੰਗਮ ਦੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਧੌਲਪੁਰ ਦੀ ਇਹ ਘਾਟੀ ਕਿਸੇ ਸਵਰਗ ਤੋਂ ਘੱਟ ਨਹੀਂ ਲੱਗਦੀ। ਇੱਥੇ ਵੱਖ-ਵੱਖ ਦੇਵੀ ਦੇਵਤੇ ਇੱਕ ਸੌ ਪੰਜਾਹ ਤੋਂ ਦੋ ਸੌ ਕਿਲੋਮੀਟਰ ਦੀ ਯਾਤਰਾ ਪੂਰੀ ਕਰਕੇ ਇੱਥੇ ਪਹੁੰਚਦੇ ਨੇ। ਇਸ ਦੌਰਾਨ ਮਾਤਾ ਹਿੜੰਬਾ ਅਤੇ ਹੋਰ ਕਈ ਦੇਵੀ ਦੇਵਤੇ ਇੱਥੇ ਪਾਲਕੀ ਦੇ ਵਿੱਚ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਅੰਤਰਰਾਸ਼ਟਰੀ Kullu ਦੁਸਹਿਰੇ ਦਾ ਇਹ ਤਿਉਹਾਰ ਦੋ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੌਰਾਨ ਇੱਥੇ ਲੋਕ ਨਾਚ, ਸੰਗੀਤਕ ਸਾਜ਼ਾਂ ਦੀ ਆਵਾਜ਼, ਹਰਦਾ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਇੱਥੇ ਇਕੱਠੀ ਹੁੰਦੀ ਹੈ। ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਦੁਸਹਿਰਾ ਇੱਥੇ ਵਿਜੇਦਸ਼ਮੀ ਤੋਂ ਸ਼ੁਰੂ ਹੋ ਕੇ ਸੱਤ ਦਿਨ ਤੱਕ ਚੱਲਦਾ ਹੈ। ਦੂਰ ਦੁਰਾਡੇ ਤੋਂ ਇੱਥੇ ਲੋਕ ਪਹੁੰਚਦੇ ਨੇ। ਇੱਥੇ ਮਾਨਤਾ ਹੈ ਕਿ ਇੱਥੇ ਪਾਲਕੀਆਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਇਹ ਘਾਟੀ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਦੇਵੀ ਦੇਵਤਿਆਂ ਦਾ ਇਕੱਠ ਹੁੰਦਾ ਹੈ। ਦੁਸਹਿਰੇ ਨੂੰ ਭਾਰਤ ਦੇ ਹਰ ਕੋਨੇ ਵਿੱਚ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੁਝ ਲੋਕ ਦੁਸਹਿਰੇ ਦੇ ਵਿੱਚ ਰਾਮਲੀਲਾ ਕਰਦੇ ਨੇ ਤੇ ਰਾਵਣ ਦਹਨ ਨਾਲ ਇਸ ਨੂੰ ਮਨਾਉਂਦੇ ਨੇ, ਪਰ ਹਿਮਾਚਲ ਪ੍ਰਦੇਸ਼ ਦੇ Kullu ਘਾਟੀ ਵਿੱਚ ਦੁਸਹਿਰਾ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਇੱਥੇ ਰਾਵਣ ਦਾ ਦਹਨ ਨਹੀਂ ਹੁੰਦਾ, ਸਗੋਂ ਦੇਵੀ ਦੇਵਤਿਆਂ ਦਾ ਵਿਸ਼ਾਲ ਇਕੱਠ ਦੇ ਰਾਹੀਂ ਇੱਥੇ ਦੁਸਹਿਰੇ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹੀ ਕਾਰਨ ਹੈ ਕਿ Kullu ਦਾ ਦੁਸਹਿਰਾ ਨਾ ਸਿਰਫ ਭਾਰਤ ਬਲਕਿ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਪਰੰਪਰਾਵਾਂ ਅਤੇ ਤਰੀਕੇ ਦੇ ਲਈ ਮਸ਼ਹੂਰ ਹੈ। ਦੱਸ ਦਈਏ ਕਿ